ਤੀਹ ਤੋਂ ਚਾਲੀ ਕਿੱਲਿਆਂ ਦੇ ਵਿੱਚ ਐਡੀ ਵੱਡੀ ਜਿਹੜੀ ਟੈਂਟ ਸਿਟੀ ਹੈ, ਇਸ ਟਾਈਮ ਇਸ ਦਾ ਨਿਰਮਾਣ ਜਿਹੜਾ ਇੱਥੇ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਟਾਈਮ ਮੈਂ ਖੜਾ ਜੀ ਗੁਰਦੁਆਰਾ ਸ਼੍ਰੀ Dhamtan sahib ਵਿਖੇ। ਫਿਲਹਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ, ਅਠਾਈ, ਉਨੱਤੀ, ਤੀਹ ਤਰੀਕ ਨੂੰ ਇਹ ਜਿਹੜੇ ਸਮਾਗਮ ਨੇ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਹੋਣ ਜਾ ਰਹੇ ਨੇ, ਤੇ ਇਹਨਾਂ ਸਮਾਗਮਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਪੂਰੇ ਜੋਰਾਂ ਸ਼ੋਰਾਂ ਉੱਪਰ ਚੱਲ ਰਹੀਆਂ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਨੌਜਵਾਨ ਵੀਰ ਲਗਾਤਾਰ ਲੱਗੇ ਹੋਏ ਨੇ ਤਾਂ ਕਿ ਇਹਨਾਂ ਸਮਾਗਮਾਂ ਨੂੰ ਸਫਲਾ ਬਣਾਇਆ ਜਾ ਸਕੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਇੱਕ ਵਿਸ਼ਾਲ ਟੈਂਟ ਸਿਟੀ ਦਾ ਨਿਰਮਾਣ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਕੀਤਾ ਗਿਆ ਹੈ, ਉਹ ਟੈਂਟ ਸਿਟੀ ਵੀ ਦਿਖਾਵਾਂਗੇ, ਤੇ ਇਸ ਟਾਈਮ Dhamtan sahib ਦੇ ਵਿੱਚ ਪ੍ਰੋਗਰਾਮਾਂ ਨੂੰ ਲੈ ਕੇ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਜਿਹੜੇ ਨੌਜਵਾਨ ਵੀ ਲਗਾਤਾਰ ਲੱਗੇ ਹੋਏ ਨੇ, ਉਹ ਸਾਰੀਆਂ ਤਿਆਰੀਆਂ ਦਾ ਜ਼ਿਕਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜ਼ਰੂਰ ਕਰਾਂਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸਮਾਗਮ ਦੀਆਂ ਤਿਆਰੀਆਂ ਨੇ ਪੂਰੇ ਜੋਰਾਂ ਸ਼ੋਰਾਂ ਉੱਪਰ ਚੱਲ ਰਹੀਆਂ ਨੇ। ਨੌਜਵਾਨ ਵੀਰ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਲਗਾਤਾਰ ਲੱਗੇ ਹੋਏ ਨੇ ਕਿ ਵੀਰਾਂ ਵੱਲੋਂ ਇੱਕ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ, ਫੁੱਲਾਂ ਦੀ, ਗਮਲਿਆਂ ਦੀ ਡੈਕੋਰੇਸ਼ਨ ਕਰਕੇ ਸਾਢੇ ਤਿੰਨ ਸੌ ਸਾਲਾ ਜਿਹੜਾ ਉਲੀਕਿਆ ਗਿਆ ਫਰਸ਼ ਦੇ ਉੱਪਰ, ਤੇ ਦੇਖਣ ਦੇ ਵਿੱਚ ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਕੁਛ ਇਸ ਤਰੀਕੇ ਦੇ ਨਾਲ ਹੀ ਪੂਰੇ ਜੋਸ਼ ਤੇ ਜਨੂਨ ਦੇ ਨਾਲ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਲੱਗੇ ਹੋਏ ਨੇ, ਪ੍ਰਚਾਰ ਪ੍ਰਸਾਰ ਲਈ ਲੱਗੇ ਹੋਏ ਨੇ। ਜਿਨ੍ਹਾਂ ਵੀਰਾਂ ਤੱਕ ਇਹ ਵੀਡੀਓ ਪਹੁੰਚ ਰਹੀ ਹੈ, ਉਹਨਾਂ ਸਾਰੇ ਵੀਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਕਿ ਵੱਧ ਤੋਂ ਵੱਧ ਵੀਰ ਇਹਨਾਂ ਇਹਨਾਂ ਸਮਾਗਮਾਂ ਦਾ ਪ੍ਰਚਾਰ ਪ੍ਰਸਾਰ ਕਰਨ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਵੱਧ ਤੋਂ ਵੱਧ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈ ਸਕਣ। ਗੁਰਦੁਆਰਾ ਸ਼੍ਰੀ Dhamtan sahib ਉਹ ਪਵਿੱਤਰ ਸਥਾਨ ਜਿੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ, ਤੇ ਗੁਰੂ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ, ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਹਾਂ ਕਿ ਜਿਹੜੇ ਸਮਾਗਮ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਏ ਜਾ ਰਹੇ ਨੇ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਨੇ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦਾ, ਅਠਾਈ, ਉਨੱਤੀ, ਤੀਹ ਤਰੀਕ ਨੂੰ ਬਹੁਤ ਵੱਡੇ ਪੱਧਰ ਉੱਪਰ ਜਿਹੜੇ ਸਮਾਗਮ ਨੇ ਗੁਰਦੁਆਰਾ ਸਾਹਿਬ ਵਿੱਚ ਹੋਣ ਜਾ ਰਹੇ ਨੇ। ਤੇ ਗੱਲ ਕਰ ਰਹੇ ਸੀ ਤਿਆਰੀਆਂ ਦੀ, ਤੇ ਹੁਣ ਮੈਂ ਤੁਹਾਨੂੰ ਉਸ ਸਾਈਡ ਲੈ ਕੇ ਚੱਲਦਾ ਜਿੱਥੇ ਇੱਕ ਬਹੁਤ ਹੀ ਵੱਡੀ ਟੈਂਟ ਸਿਟੀ ਦਾ ਨਿਰਮਾਣ ਕੀਤਾ ਗਿਆ। ਇਸ ਟੈਂਟ ਸਿਟੀ ਦੇ ਵਿੱਚ ਹਰ ਇੱਕ ਤਰ੍ਹਾਂ ਦੀਆਂ ਸੁਵਿਧਾਵਾਂ ਤੇ ਹਰ ਇੱਕ ਤਰ੍ਹਾਂ ਦੀਆਂ ਫੈਸਿਲਿਟੀਜ਼ ਜਿਹੜੀਆਂ ਸੰਗਤਾਂ ਨੂੰ ਮਿਲਣਗੀਆਂ। ਇੱਕ ਵਾਰ ਆਪਾਂ ਚੱਲਦੇ ਹਾਂ ਉਹ ਸਰਾਂ ਦੇ ਪਰਲੀ ਸਾਈਡ ਤੇ, ਜਿੱਥੇ ਕਿ ਬਹੁਤ ਹੀ ਵਿਸ਼ਾਲ ਟੈਂਟ ਸਿਟੀ ਦਾ, ਬਹੁਤ ਹੀ ਵੱਡੀ ਟੈਂਟ ਸਿਟੀ ਦਾ ਨਿਰਮਾਣ ਹੋਇਆ ਹੋਇਆ। ਹੁਣ ਮੈਂ ਮੌਜੂਦ ਹਾਂ ਜੀ ਉਸ ਜਗ੍ਹਾ ਦੇ ਉੱਤੇ ਜਿੱਥੇ ਇੱਕ ਬਹੁਤ ਹੀ ਵੱਡੀ ਟੈਂਟ ਸਿਟੀ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਟੈਂਟ ਸਿਟੀ ਬਣਾਈ ਜਾ ਰਹੀ ਹੈ। ਇਹਦੇ ਲਈ ਮੇਰੀ ਬੈਕ ਸਾਈਡ ਵੀ ਕਾਫੀ ਕੰਮ ਜਿਹੜਾ ਪੂਰਾ ਹੋ ਚੁੱਕਿਆ ਹੈ ਤੇ ਕਾਫੀ ਸਾਰਾ ਕੰਮ ਹਜੇ ਰਹਿੰਦਾ ਹੈ। ਤੇ ਕੁਛ ਇਸ ਤਰੀਕੇ ਦੇ ਨਾਲ ਬਹੁਤ ਹੀ ਵੱਡੀ ਤੇ ਵਿਸ਼ਾਲ ਜਿਹੜੀ ਟੈਂਟ ਸਿਟੀ ਹੈ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਸਮਾਗਮਾਂ ਦੇ ਸੰਦਰਭ ਦੇ ਵਿੱਚ, ਜਾਂ ਜਿਹੜੇ ਸਮਾਗਮ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਹੋਣ ਜਾ ਰਹੇ ਨੇ, ਉਹਨਾਂ ਸਮਾਗਮਾਂ ਵਾਸਤੇ ਕੁਛ ਇਸ ਤਰੀਕੇ ਦੇ ਨਾਲ ਟੈਂਟਾਂ ਦਾ ਨਿਰਮਾਣ ਕੀਤਾ ਜਾ ਰਿਹਾ। ਤੇ ਕੁਛ ਇਸ ਤਰੀਕੇ ਨਾਲ ਇਦਾਂ ਦੇ ਟੈਂਟਾਂ ਦਾ ਜਿਹੜਾ ਨਿਰਮਾਣ ਹੈ ਲਗਾਤਾਰ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਸਮਾਗਮਾਂ ਦੇ ਵਾਸਤੇ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਟੈਂਟ ਸਿਟੀ ਇਸ ਟਾਈਮ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਬਣਦੀ ਪਈ ਹੈ। ਅੱਗੇ ਵੀ ਚੱਲਦੇ ਹਾਂ, ਅੱਗੇ ਵੀ ਜਾ ਕੇ ਮੈਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਾ। ਤੇ ਜਿਵੇਂ ਕਿ ਮੈਂ ਗੱਲਬਾਤ ਕਰ ਰਿਹਾ ਸੀ ਤੁਹਾਡੇ ਨਾਲ, ਲਗਭਗ ਤੀਹ ਤੋਂ ਚਾਲੀ ਕਿੱਲਿਆਂ ਦੇ ਵਿੱਚ ਐਡੀ ਵੱਡੀ ਜਿਹੜੀ ਟੈਂਟ ਸਿਟੀ ਹੈ ਇਸ ਟਾਈਮ ਇਸ ਦਾ ਨਿਰਮਾਣ ਜਿਹੜਾ ਇੱਥੇ ਹੋ ਰਿਹਾ ਹੈ। ਇਹ ਪਹਿਲਾ ਸਮਾਂ ਹੈ, ਜਿਵੇਂ ਕਿ ਮੈਂ ਪਹਿਲਾਂ ਵੀ ਗੱਲਬਾਤ ਕਰਦਾ ਆ ਰਿਹਾ ਕਿ ਇਹ ਪਹਿਲਾ ਸਮਾਂ ਹੈ ਏਡੇ ਪੱਧ- ਵੱਡੇ ਪੱਧਰ ਉੱਪਰ ਜਿਹੜੇ ਸਮਾਗਮ ਨੇ ਇਸ ਟਾਈਮ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਹੋਣ ਜਾ ਰਹੇ ਨੇ। ਤੇ ਬਹੁਤ ਸਾਰੇ ਪ੍ਰੋਗਰਾਮ ਸ਼ੁਰੂ ਹੋ ਵੀ ਚੁੱਕੇ ਨੇ, ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨਗਰ ਕੀਰਤਨ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਪੁੱਜ ਰਹੇ ਨੇ। ਕੱਲ੍ਹ ਵੀ ਇੱਕ ਨਗਰ ਕੀਰਤਨ ਆਇਆ ਸੀਗਾ ਤੇ ਪਰਸੋਂ ਵੀ ਆਇਆ ਸੀਗਾ, ਤੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਵੀ ਜਿਹੜੇ ਹੋਰ ਕਈ ਇਲਾਕਿਆਂ ਦੇ ਵਿੱਚੋਂ ਨਗਰ ਕੀਰਤਨ ਗੁਰਦੁਆਰਾ ਸ਼੍ਰੀ Dhamtan sahib ਵਿਖੇ ਪੁੱਜਣਗੇ। ਤੇ ਇੱਕ ਨਗਰ ਕੀਰਤਨ ਸ਼ਾਇਦ ਖਨੌਰੀ ਤੋਂ ਚੱਲ ਕੇ ਜਿਸ ਦੀ ਸਮਾਪਤੀ ਗੁਰਦੁਆਰਾ ਸ਼੍ਰੀ Dhamtan sahib ਵਿਖੇ ਹੋਏਗੀ, ਤੇ ਉਹ ਵੀ ਨਗਰ ਨਗਰ ਕੀਰਤਨ ਜਿਹੜਾ ਗੁਰਦੁਆਰਾ ਸ਼੍ਰੀ Dhamtan sahib ਵਿਖੇ ਪੁੱਜੇਗਾ। ਤੇ ਕੁਛ ਇਸ ਤਰੀਕੇ ਦੇ ਨਾਲ ਜਿਹੜੇ ਲਗਾਤਾਰ ਤਿਆਰੀਆਂ ਵੀ ਚੱਲ ਰਹੀਆਂ ਨੇ ਤੇ ਨਾਲ ਦੀ ਨਾਲ ਜਿਹੜੇ ਪ੍ਰੋਗਰਾਮ ਨੇ ਉਹ ਵੀ ਹੁੰਦੇ ਪਏ ਨੇ। ਤੇ ਸੰਗਤਾਂ ਨੂੰ ਵੱਧ ਤੋਂ ਵੱਧ ਅਪੀਲ ਹੈ ਕਿ ਸੰਗਤਾਂ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਪੁੱਜਣ ਤਾਂ ਕਿ ਇਹ ਜਿਹੜੇ ਸਮਾਗਮ ਹੋ ਰਹੇ ਨੇ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈ ਸਕਣ। ਥੋੜ੍ਹਾ ਅੱਗੇ ਵੀ ਚੱਲਦੇ ਹਾਂ। ਇਹ ਕੁਛ ਇਸ ਤਰੀਕੇ ਨਾਲ ਵੱਡੇ ਵੱਡੇ ਪੰਡਾਲ ਬਣਾਏ ਗਏ ਨੇ, ਜਿੱਥੇ ਕਿ ਸਮਾਗਮ ਦੇ ਜਿਹੜੇ ਵੀ ਪ੍ਰੋਗਰਾਮ ਉਲੀਕੇ ਗਏ ਨੇ ਉਹ ਸਾਰੇ ਪ੍ਰੋਗਰਾਮ ਇਹਨਾਂ ਪੰਡਾਲਾਂ ਦੇ ਵਿੱਚ ਹੋਣਗੇ। ਮੈਂ ਕਾਫੀ ਅੱਗੇ ਤੱਕ ਆ ਚੁੱਕਿਆ ਤੁਰ ਕੇ, ਤੇ ਇੱਧਰ ਮੇਰੇ ਸਾਹਮਣੇ ਵੀ ਕਾਫੀ ਵੱਡੇ ਵੱਡੇ ਪੰਡਾਲ ਬਣੇ ਹੋਏ ਨੇ। ਇੱਧਰ ਕੁਛ ਛੋਟੇ ਕਮਰਿਆਂ ਟਾਈਪ ਜਿਹੜੇ ਨੇ ਉਹ ਟੈਂਟ ਬਣਾਏ ਗਏ ਨੇ, ਤੇ ਇੱਧਰਲੀ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਇੱਕ ਵੱਡਾ ਪੰਡਾਲ, ਤੇ ਬਹੁਤ ਹੀ ਵੱਡੇ ਪੰਡਾਲ ਦਾ ਇੱਕ ਨਿਰਮਾਣ ਜਿਹੜਾ ਇੱਥੇ ਕੀਤਾ ਗਿਆ ਤਾਂ ਕਿ ਜਿਹੜੇ ਸਮਾਗਮ ਨੇ ਇੱਥੇ ਹੋ ਸਕਣ। ਇੱਕ ਵਾਰ ਆਪਾਂ ਅੰਦਰ ਵੀ ਚੱਲਦੇ ਹਾਂ, ਅੰਦਰ ਵੀ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਕਿ ਜਿਹੜੇ ਜਿਹੜਾ ਇਹ ਵਾਲਾ ਸਾਹਮਣੇ ਤੁਸੀਂ ਪੰਡਾਲ ਦੇਖ ਰਹੇ ਹੋ, ਤਾਂ ਇਸ ਟਾਈਪ ਦੇ ਲਗਭਗ ਪੰਜ ਤੋਂ ਛੇ ਜਿਹੜੇ ਟੈਂਟ ਨੇ ਇੱਕੋ ਲਾਈਨ ਦੇ ਵਿੱਚ ਬਣਾਏ ਗਏ ਨੇ, ਤੇ ਇੱਕ ਬਹੁਤ ਹੀ ਵਿਸ਼ਾਲ ਟੈਂਟ ਦਾ ਨਿਰਮਾਣ ਉਹ ਸਾਹਮਣੇ ਕੀਤਾ ਗਿਆ। ਤੇ ਜਿਵੇਂ ਕਿ ਮੈਂ ਪਹਿਲਾਂ ਵੀ ਗੱਲਬਾਤ ਕਰਦਾ ਆ ਰਿਹਾ ਸੀਗਾ ਕਿ ਏਰੀਆ ਬਹੁਤ ਵੱਡਾ ਹੈ, ਬਹੁਤ ਵੱਡੇ ਏਰੀਏ ਦੇ ਵਿੱਚ ਇਸ ਤਰ੍ਹਾਂ ਦੇ ਪੰਡਾਲ ਲਗਾਏ ਗਏ ਨੇ, ਤੇ ਤੁਸੀਂ ਹੁਣ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਪ੍ਰੋਗਰਾਮ ਕਿੰਨੇ ਵੱਡੇ ਪੱਧਰ ਉੱਪਰ ਗੁਰਦੁਆਰਾ ਸ਼੍ਰੀ Dhamtan sahib ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਹੋਣ ਜਾ ਰਹੇ ਨੇ। ਤੇ ਜੇਕਰ ਗੱਲ ਕਰੀਏ ਐਕਸਪੈਂਸ ਦੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰਾਂ ਨਾਲ ਵੀ ਗੱਲਬਾਤ ਹੋਈ ਸੀਗੀ, ਤੇ ਉਹਨਾਂ ਦੇ ਕਹਿਣ ਦੇ ਅਨੁਸਾਰ ਜਿਹੜਾ ਇਹ ਟੈਂਟ ਸਿਟੀ ਦਾ ਖਰਚਾ ਰਹਿਣ ਵਾਲਾ ਹੈ ਉਹ ਕਰੋੜਾਂ ਦੇ ਹਿਸਾਬ ਨਾਲ ਆਉਣ ਵਾਲਾ ਹੈ। ਤੇ ਅੰਦਾਜ਼ਾ ਤੁਸੀਂ ਖੁਦ ਹੀ ਲਾ ਸਕਦੇ ਹੋ ਕਿ ਖਰਚਾ ਤਾਂ ਓਬਵੀਅਸਲੀ ਕਰੋੜਾਂ ਦੇ ਵਿੱਚ ਹੋਏਗਾ ਹੀ, ਕਿਉਂਕਿ ਐਡੇ ਐਡੇ ਵੱਡੇ ਟੈਂਟ ਤੇ ਐਡੀ ਐਡੀ ਵੱਡੀ ਟੈਂਟ ਸਿਟੀ ਦਾ ਨਿਰਮਾਣ ਜਿਹੜਾ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਿਹਾ ਹੈ। ਖਾਸ ਕਰ ਸੰਗਤਾਂ ਨੂੰ ਫਿਰ ਤੋਂ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਅਠਾਈ, ਉਨੱਤੀ, ਤੀਹ ਤਰੀਕ ਨੂੰ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚਣ ਤੇ ਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਉਹ ਸਾਹਮਣੇ ਰਹਿ ਜਾਂਦਾ ਜੀ ਗੁਰਦੁਆਰਾ ਸ਼੍ਰੀ Dhamtan sahib, ਜੋ ਮੇਨ ਕੰਪਲੈਕਸ ਹੈ ਗੁਰਦੁਆਰਾ ਸਾਹਿਬ ਦਾ ਉਧਰ ਹੈ, ਤੇ ਕੰਪਲੈਕਸ ਦੇ ਬੈਕ ਸਾਈਡ ਹੀ ਜਿਹੜਾ ਐਡੀ ਵੱਡੀ ਟੈਂਟ ਸਿਟੀ ਦਾ ਜਿਹੜਾ ਨਿਰਮਾਣ ਕੀਤਾ ਜਾ ਰਿਹਾ। ਤੇ ਹੋਰ ਵੀ ਕੁਛ ਜਿਹੜੀਆਂ ਤਿਆਰੀਆਂ ਨੇ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀਆਂ ਨੇ, ਉਹਨਾਂ ਸਾਰੀਆਂ ਤਿਆਰੀਆਂ ਦਾ ਵੀ ਤੁਹਾਡੇ ਨਾਲ ਜ਼ਿਕਰ ਕਰਦੇ ਆ ਤੇ ਚੱਲਦੇ ਆ ਹੋਰ ਕਿਹੋ ਕਿਹੋ ਜਿਹੀ ਐਕਟੀਵਿਟੀਆਂ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦੀਆਂ ਪਈਆਂ ਨੇ। ਸੰਗਤ ਨੂੰ ਵੱਧ ਤੋਂ ਵੱਧ ਅਪੀਲ ਕੀਤੀ ਜਾਂਦੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਪੁੱਜੋ। ਆਪਣੇ ਭੈਣਾਂ ਭਰਾਵਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਇਹਨਾਂ ਸਮਾਗਮਾਂ ਦੇ ਬਾਰੇ ਪ੍ਰਚਾਰ ਪ੍ਰਸਾਰ ਕਰਿਓ। ਤੇ ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।